ਕਿਸਾਨਾਂ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ ਔਰ ਪੰਜਾਬ ਬੰਦ ਦੀ ਕਾਲ ਸੀ ਤੇ ਸਾਰੇ ਫਰੀਦਕੋਟ ਵਾਸੀਆਂ ਨੇ ਕਿਸਾਨ ਦਾ ਜਿਹੜਾ ਪੂਰਾ ਸਮਰਥਨ ਕੀਤਾ ਔਰ ਗੱਲਬਾਤ ਕਰਾਂਗੇ ਨਾਲ ਔਰ ਨਾਲ ਨਾਲ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਸ਼ਹਿਰ ਦੀਆਂ, ਤੁਸੀਂ ਦੇਖ ਸਕਦੇ ਹੋ। ਦੇਖ ਸਕਦੇ ਹੋ ਤਸਵੀਰਾਂ ਤੁਸੀਂ। ਇਹ ਕਨ੍ਹਈਆ ਚੌਂਕ ਫਰੀਦਕੋਟ। ਭਾਈ ਜੀ ਆਇਆ। ਗਾਲ ਨਾ ਕੱਢੋ। ਚੱਲ ਬਾਈ।
ਕੀ ਹੋਇਆ? ਬੋਲਣਾ।
ਸ਼ਰਨ ਜੀ, ਅੱਜ ਜਿਹੜਾ ਕਾਲ ਦਿੱਤੀ ਗਈ ਸੀ ਪੰਜਾਬ ਬੰਦ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਅਸੀਂ ਇੱਥੇ ਭਾਈ ਕਨ੍ਹਈਆ ਚੌਂਕ ਫਰੀਦਕੋਟ ਖੜੇ ਆ। ਸੋ ਸਮਰਥਨ ਆ ਸਾਡਾ ਸਿੱਧੂਪੁਰ ਜਥੇਬੰਦੀ ਸੰਘਰਸ਼ ਕਮੇਟੀ, ਜਿਹੜੇ ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ
ਸਾਰੇ ਵੀਰ ਭਰਾਵਾਂ ਨੂੰ ਬੇਨਤੀ ਹੈ ਜੀ, ਆਪਾਂ ਬਾਜ਼ਾਰ ਵਿੱਚ ਦੀ ਚੱਲਣਾ, ਸੋ ਆਪਣੀਆਂ ਆਪਣੀਆਂ ਗੱਡੀਆਂ ਸਟਾਰਟ ਕਰੋ ਤੇ ਚਲੋ ਚੱਲੀਏ।
ਹੋਏ ਆ, ਉਹਨਾਂ ਦੇ ਲਈ ਅਸੀਂ ਸਦਾ ਤਿਆਰ ਬਰ ਤਿਆਰ ਰਵਾਂਗੇ। ਫਰੀਦਕੋਟ ਦੇ ਵਿੱਚ ਅੱਜ ਸਾਰੀਆਂ ਦੁਕਾਨਾਂ, ਸਾਰੇ ਪੈਟਰੋਲ ਪੰਪ, ਬੈਂਕਾਂ ਜਿਹੜੀਆਂ ਉਹ ਵੀ ਜਿਹੜੀਆਂ ਬੰਦ ਕਰਾਈਆਂ ਜਾਣਗੀਆਂ। ਦੁਕਾਨਾਂ ਤਕਰੀਬਨ ਬੰਦ ਆ, ਪਰ ਜਿਹੜੇ ਬੈਂਕ ਆ ਉਹ ਤਕਰੀਬਨ ਪਤਾ ਲੱਗਿਆ ਸਾਨੂੰ ਵੀ ਖੁੱਲੇ ਆ, ਉਹ ਅਸੀਂ ਹੁਣ ਬੰਦ ਕਰਾਵਾਂਗੇ। ਉਸ ਤੋਂ ਬਾਅਦ ਜਿਹੜਾ ਉਹ ਪੁਲ ਜਿਹੜਾ ਉਹ ਬੰਦ ਕਰਾਂਗੇ ਕੋਟਕਪੂਰਾ ਰੋਡ ਵਾਲਾ।
ਤਾਂ ਸੁਣਿਆ ਤੁਸੀਂ ਵੀ ਜਿਸ ਤਰ੍ਹਾਂ ਕੁਛ ਕੁ ਜਿਹੜਾ ਏਰੀਆ ਬੰਦ ਹੈ, ਜਿਵੇਂ ਬੈਂਕ ਖੁੱਲੇ ਨੇ, ਉਹਨਾਂ ਨੂੰ ਵੀ ਇਹਨਾਂ ਵੱਲੋਂ ਕਿਹਾ ਗਿਆ ਕਿ ਉਹ ਬੰਦ ਕਰਾਏ ਜਾਣਗੇ, ਕਿਉਂਕਿ ਬਾਕੀ ਲੋਕਾਂ ਦਾ ਸਮਰਥਨ ਹੈ ਤਾਂ ਉਹ ਵੀ ਸਾਡਾ ਸਹਿਯੋਗ ਕਰਨ।
ਬੇਨਤੀ ਹੈ ਜੀ, ਚਲੋ ਆਪਾਂ ਚਾਲੇ ਪਾਈਏ ਬਾਜ਼ਾਰ ਵਿੱਚ।
ਜਦੋਂ ਜਦੋਂ ਵੀ ਕਿਸਾਨ ਜਥੇਬੰਦੀਆਂ ਵੱਲੋਂ ਐਲਾਨ ਕੀਤਾ ਗਿਆ, ਫਰੀਦਕੋਟ ਲੋਕਾਂ ਨੇ ਪੂਰਾ ਉਸ ਦਾ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਇਹ ਤੁਸੀਂ ਦੇਖ ਰਹੇ ਹੋ ਕਨ੍ਹਈਆ ਚੌਂਕ ਦੀ ਤਸਵੀਰਾਂ।
ਦੇਖਿਆ ਗਿਆ ਕਿ ਜਦੋਂ ਗੱਡੀਆਂ ਨੂੰ ਰੋਕਿਆ ਤਾਂ ਉਹਨਾਂ ਨੂੰ ਵਾਪਸ ਵੀ ਕਰਾਇਆ ਜਾ ਰਿਹਾ, ਕਿਉਂਕਿ ਰਸਤੇ ਬਲੌਕ ਕਰਨ ਤੇ ਹੈ।
ਸੋ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਆ ਬਾਈ ਜੀ, ਹੌਲੀ ਹੌਲੀ ਚੱਲੀਏ ਆਪਾਂ। ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਿਸਾਨਾਂ ਦਾ ਏਕਾ, ਮੋਦੀ ਸਰਕਾਰ, ਕਿਸਾਨਾਂ ਦਾ ਏਕਾ, ਮੋਦੀ ਸਰਕਾਰ। ਸੋ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਹੈ ਜੀ, ਹੌਲੀ ਹੌਲੀ ਅਗਲੀ ਸੜਕ ਨੂੰ ਤੁਰੇ ਚੱਲੋ। ਸੋ ਬਹੁਤ ਬਹੁਤ ਧੰਨਵਾਦ ਵੀਰਾਂ ਦਾ, ਜਿਹੜੇ ਅੱਜ ਪੰਜਾਬ ਬੰਦ ਦੇ ਵਿੱਚ ਸਹਿਯੋਗ ਦੇ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਜਿਹੜੇ ਜਿਹੜੇ ਵੀਰ ਭਰਾ ਅਜੇ ਤੱਕ
ਬਾਜ਼ਾਰ ਦੇ ਵਿੱਚ ਜਿਹੜੀਆਂ ਦੁਕਾਨਾਂ ਖੁੱਲੀਆਂ ਨੇ, ਉਹਨਾਂ ਨੂੰ ਵੀ ਬੰਦ ਕਰਾਉਣ ਦੇ ਜਿਹੜਾ ਹੈਗਾ ਕਿਸਾਨਾਂ ਵੱਲੋਂ
ਦੁਕਾਨਾਂ ਬੰਦ ਕਰ ਲੈਣ।
ਬੇਨਤੀ ਕੀਤੀ ਜਾ ਰਹੀ ਹੈ ਤੇ
ਸੋ ਜੇ ਕਿਸਾਨੀ ਬਚੂਗੀ ਤਾਂ ਫਿਰ ਹੀ ਦੁਕਾਨਾਂ ਬਚਣਗੀਆਂ ਤੇ ਕਿਸਾਨੀ ਦੇ ਨਾਲ ਸਾਰਿਆਂ ਦਾ ਰੁਜ਼ਗਾਰ ਚੱਲਦਾ ਏ। ਸੋ ਆਓ ਸਾਰੇ ਆਪਾਂ ਵੱਧ ਚੜ੍ਹ ਕੇ ਕਿਸਾਨਾਂ ਦਾ ਸਾਥ ਦਈਏ। ਸੋ ਜਿਹੜੀਆਂ ਇਹ ਸਰਕਾਰ ਦੀਆਂ ਗੰਦੀਆਂ ਨੀਤੀਆਂ ਅਪਣਾਈਆਂ ਜਾ ਰਹੀਆਂ ਨੇ, ਸੋ ਉਹਨਾਂ ਨੂੰ ਬੰਦ ਕਰਵਾਇਆ ਜਾਵੇ। ਸੋ ਸਾਰੇ ਵੀਰ ਭਰਾ ਵੱਧ ਤੋਂ ਵੱਧ ਸਾਥ ਦੇਵੋ। ਮੋਦੀ ਸਰਕਾਰ ਮੁਰਦਾਬਾਦ! ਕਿਸਾਨਾਂ ਦਾ ਏਕਾ ਮੁਰਦਾਬਾਦ! ਪੰਜਾਬ ਪ੍ਰਸ਼ਾਸਨ।
ਜਾ ਰਹੇ ਨੇ ਤਾਂ ਜੋ ਕਿਤੇ ਨਾ ਕਿਤੇ ਜੇਕਰ ਕੋਈ ਦੁਕਾਨ ਖੁੱਲ੍ਹੀ ਹੈ ਤਾਂ ਉਹਨਾਂ ਨਾਲ ਗੱਲਬਾਤ ਕਰਨਗੇ, ਤਾਂ ਉਹ ਦੁਕਾਨਾਂ ਬੰਦ ਕਰਾਉਣਗੇ। ਜੇਕਰ ਮਾਲ ਖੁੱਲ੍ਹਿਆ ਜਾਂ ਬੈਂਕਾਂ ਖੁੱਲ੍ਹੀਆਂ ਤਾਂ ਉਹ ਬੰਦ ਕਰਾਈਆਂ ਜਾਣਗੀਆਂ। ਤਾਂ ਗੱਲਬਾਤ ਵੀ ਨਾਲ ਨਾਲ ਕਰਦੇ ਜਾਵਾਂਗੇ ਕਿਸਾਨਾਂ ਦੇ ਨਾਲ।
ਕੁਝ ਕੁ ਦੁਕਾਨਾਂ ਤੇ ਬੈਂਕ ਜਿਵੇਂ ਖੁੱਲ੍ਹੇ ਨੇ, ਉਹਨਾਂ ਨੂੰ ਵੀ ਬੰਦ ਕਰਾਉਣ ਦੇ ਲਈ ਅਪੀਲ ਕੀਤੀ ਜਾ ਰਹੀ ਹੈ ਕਿਸਾਨਾਂ ਵੱਲੋਂ। ਤੋਂ ਅਸੀਂ ਵੀ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਅਪੀਲ ਕਰਨਾ ਚਾਹਾਂਗੇ ਕਿ ਅਗਰ ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਅੱਜ ਖੜਨ ਦੀ ਜ਼ਰੂਰਤ ਹੈ।